ਹੋ ਵੀ ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ, ਸਤਿ ਸ੍ਰੀ ਅਕਾਲ ਹੈ। KIA SELTOS ਕਰ ਰਹੇ ਹਾਂ ਗੱਡੀ ਡਰਾਈ ਕਲੀਨ, ਠੀਕ ਹੈ ਜੀ। ਤੇ ਸੀਟਾਂ ਦੇ ਕਾਫੀ ਹਾਲਾਤ ਮਾੜੇ ਹੋਏ ਪਏ ਨੇ ਤੇ ਡਰਾਈ ਕਲੀਨ ਸੀਟਾਂ ਪੱਟ ਕੇ ਕਰਦੇ ਹਾਂ ਤੇ ਅੰਦਰ ਦੇ ਵੀ ਤੁਹਾਨੂੰ ਹਾਲਾਤ ਦਿਖਾ ਦਿੰਦੇ ਹਾਂ, ਠੀਕ ਹੈ ਜੀ।
ਚੈਨਲ
इससे दबा होता है,
ਆਹ ਚੈੱਕ ਕਰ ਲਓ।
इससे मतलब आगे नहीं।
तो इधर वाला तो उतर गया।
ਸੀਟਾਂ ਖੋਲ ਕੇ ਕਰਨ ਦਾ ਮਕਸਦ ਇਹੀ ਹੁੰਦਾ ਹੈ ਕਿ ਬਾਈ ਸਾਹਿਬ ਜਿਹੜੀ ਆਹ ਚੀਜ਼ ਹੈ
तो उधर भी निकाला है, देखना।
कहाँ पड़े?
वो जो कहाँ गया ये वाला प्लास्टिक कहाँ गया इसमें देख,
ਪ੍ਰੋਪਰਲੀ ਕਲੀਨ ਹੋ ਜਾਊਗੀ ਤੇ ਫਲੋਰ
वो पड़े।
वो उधर घर है नहीं कुछ
ਪ੍ਰੋਪਰਲੀ ਕਲੀਨ ਹੋ ਜਾਊਗਾ, ਠੀਕ ਹੈ ਜੀ।
ਮੈਨੂੰ ਤਾਂ ਲੱਗਦਾ ਨਹੀਂ ਇਹਦੀ ਲੋੜ।
ਗੱਡੀ ਸਾਰੀ ਕਰਨੀ ਡਰਾਈ ਕਲੀਨ।
भाई सब
ਮੋਹਿਤ ਹੋਣੀ ਤੇ ਅਨਮੋਲ ਹੋਣੀ ਜੀ, ਬਿੱਲਾ ਜੀ, ਇਹਨਾਂ ਦੀ ਲੜਾਈ ਚੱਲ ਰਹੀ ਆ ਪੂਰੀ ਕਿ ਬਿੱਲਾ ਨਹੀਂ ਕੰਮ ਕਰ ਰਿਹਾ, ਮੋਹਿਤ ਕਹਿੰਦਾ ਮੋਹਿਤ ਉਹ ਨਹੀਂ ਕੰਮ ਕਰ ਰਿਹਾ, ਮੂਲੀ ਕਹਿੰਦਾ।
वो मैं,
ਮੈਂ ਨਹੀਂ ਭਾਈ ਕੁਛ ਕਹਿਣਾ, ਮੈਂ ਭੂੜਾ ਹੀ ਆ ਮੇਰਾ।
ਤੇ ਛੱਤ ਕਰਤੀ ਹੈ ਡਰਾਈ ਕਲੀਨ, ਕਾਫੀ ਸਾਫ਼ ਹੋ ਗਈ, ਅਜੇ ਥੋੜ੍ਹੀ ਥੋੜ੍ਹੀ ਗਿੱਲੀ ਆ ਵਿੱਚ।
मैंने सीटें खोल दी सारी।
ਤੇ ਸਾਰੀ ਕਰਤੀ ਛੱਤ okay report, dashboard, centre box ਸਾਰਾ ਦੇਖ ਲਓ ਗੱਡੀ ਦੇ ਵਿੱਚ।
ਆ ਫੜ।
ਮੂਲੀ ਕਿੱਦਾਂ
ਬੰਦਾ ਖਾਂਦਾ ਪੀਂਦਾ ਸੀ ਕੋਈ ਲੱਗਦਾ।
ਹੈ,
ਮੂੰਗਫਲੀ ਮਾਵਲੀ ਗਲਾਈ ਚੰਗੀ ਬਾਬੇ ਨੇ।
ਮੂੰਗਫਲੀ ਵੀ ਖਿਲਾਰੀ ਆ ਗੱਡੀ ਦੀ, ਗਲਾਸੀ ਵੀ ਲੱਗਦੀ ਆ ਮਹਾਰਾਜ, ਠੀਕ ਹੈ ਜੀ। ਮੋਹਿਤ ਜੀ ਕੀ ਕਹਿਣੇ ਆ?
बढ़िया बढ़िया।
ਬੜੀਆਂ ਬੜੀਆਂ ਬਾਹਰੋਂ ਕਰਨੀ ਕੰਪਾਊਂਡ ਗੱਡੀ ਕਹਿੰਦੇ। ਤੇ ਆਹ ਵੀ ਚੈੱਕ ਕਰ ਲਓ,
ਕੱਪੜਾ ਕਿੱਥੇ ਹੋਈ?
ਹਾਲਾਤ ਕਾਫੀ ਮਾੜੇ ਨੇ ਗੱਡੀ ਦੇ ਮਹਾਰਾਜ, ਦੇਖ ਸਕਦੇ ਹੋ ਤੁਸੀਂ। ਆਹ ਚੈੱਕ ਕਰ ਲਓ, ਆਹ ਲੰਗਰ ਵੀ ਕਹਿੰਦੇ ਗੱਡੀ 'ਚ ਹੀ ਚੱਲਦਾ, ਦਾਲ ਦੂਲ ਡੁੱਲੀ ਆ ਕਹਿੰਦੇ ਐ ਮੋਦੀ ਜੀ।
ਇਹੀ ਅਸੀਂ ਕੰਮ ਕਰਨਾ ਜੀ ਹੁਣ।
ਤੇ ਗੱਡੀ ਨਵੀਂ ਬਣਾ ਕੇ ਦੇਣੀ ਆ।
ਸਾਨੂੰ ਹਾਰਪਿਕ ਕਹਿੰਦੇ ਆ ਮਹੱਲੇ 'ਚ, ਹਾਰਪਿਕ।
ਕੀ ਕਹਿੰਦੇ ਆ? ਹਾਰਪਿਕ। ਲਓ ਵੀ ਚੈੱਕ ਕਰੋ।
ਜੰਪਾ।
ਲਓ ਵੀ ਮਿੱਤਰੋ, ਅੰਦਰੋਂ ਗੱਡੀ ਡਰਾਈ ਕਲੀਨ ਕਰ ਦਿੱਤੀ ਸੀ ਤੇ ਫਾਈਨਲੀ ਟੱਚ ਦੇ ਦਿੱਤਾ। ਅੰਦਰ ਫਲੋਰ ਚੈੱਕ ਕਰ ਲਓ, ਠੀਕ ਹੈ ਜੀ। ਪਹਿਲਾਂ ਤੁਸੀਂ ਦੇਖਿਆ ਸੀ, ਹੁਣ ਵੀ ਚੈੱਕ ਕਰ ਲਓ, ਠੀਕ ਹੈ ਜੀ। ਤੇ ਗੱਡੀਆਂ ਚਮਕਾ ਦਿੱਤੀਆਂ ਮੁੰਡਿਆਂ ਨੇ ਅੱਜ। ਆਹ ਦੇਖ ਲਓ ਮੇਰਾ ਵੀਰ, ਇੱਧਰਲੀ ਸਾਈਡ ਤੋਂ ਹੀ ਦੇਖਿਆ ਸੀ ਪਹਿਲਾਂ, ਕਾਫੀ ਖਲਾਰਾ ਪਿਆ ਸੀ ਗੱਡੀ ਦੇ ਵਿੱਚ ਤੇ ਕਾਫੀ ਸਮਾਨ ਪੱਤਰ ਖਿਲਰਿਆ ਹੋਇਆ ਸੀ। ਆਹ ਵੀ ਸੀਟ ਚੈੱਕ ਕਰ ਸਕਦੇ ਆ। ਜਦੋਂ ਵੀ ਆਪਾਂ ਕੁਛ ਖਾਂਦੇ ਪੀਂਦੇ ਹਾਂ ਗੱਡੀ ਦੇ ਵਿੱਚ ਸੈਂਟਰ 'ਚ ਫੁੱਲ ਡੁੱਲ ਜਾਂਦਾ ਜਾਂ ਸੌਸ ਆ ਜਾਂ ਕੁਛ ਵੀ ਕੋਲਡ ਡਰਿੰਕ ਵਗੈਰਾ ਵਗੈਰਾ, ਉਹ ਇੱਥੋਂ ਨਹੀਂ ਪ੍ਰੋਪਰਲੀ ਕਲੀਨ ਹੁੰਦਾ। ਆਪਾਂ ਡੇਲੀ ਵਾਸ਼ ਕਰਾਉਂਦੇ ਹਾਂ ਜਾਂ ਕੁਛ ਵੀ, ਪਰ ਜਿਹੜੀ ਇਹ ਚੀਜ਼ ਸੀਟਾਂ ਖੋਲ੍ਹ ਕੇ ਡਰਾਈ ਕਲੀਨ ਹੋ ਜਾਣੀ ਬਾਈ ਸਾਹਿਬ, ਤੁਹਾਡਾ ਫਲੋਰ ਜਿਹੜਾ ਪ੍ਰੋਪਰਲੀ ਕਲੀਨ ਹੋ ਜਾਊਗਾ। ਇਸੇ ਕਰਕੇ ਕਹੀਦਾ ਜਦੋਂ ਵੀ ਗੱਡੀ ਤੁਸੀਂ ਕਰਾਉਣੀ ਆ ਡਰਾਈ ਕਲੀਨ ਤਾਂ ਸੀਟਾਂ ਖੁਲਾ ਕੇ ਕਰਾਓ, ਸਭ ਤੋਂ ਬੈਸਟ। ਸੀਟਾਂ ਖੋਲ੍ਹਣੀਆਂ ਜਾਣਦਾ ਅਗਲਾ ਫਿੱਟ ਵੀ ਤੁਹਾਨੂੰ ਕਰਕੇ ਦਊਗਾ। ਇੱਧਰਲੀ ਸਾਈਡ ਵੀ ਦੇਖ ਲਓ, ਕਾਫੀ ਸਾਫ਼ ਹੋ ਗਈ ਹੈ, ਸੀਟਾਂ ਵੀ ਹੋ ਗਈਆਂ ਤੇ ਬਾਹਰ ਜਿਹੜੀਆਂ ਰੱਖੀਆਂ ਸੀਟਾਂ ਉਹ ਵੀ ਓਕੇ ਹੋ ਗਈਆਂ ਜੀ। ਆਹ ਦੇਖ ਲਓ, ਮੋਈ ਤੋਂ ਲੱਗੇ ਹੋਏ ਦੂਆ ਦੂ, ਠੀਕ ਹੈ ਜੀ। ਤੇ ਛੱਤ ਵੀ ਤੁਹਾਨੂੰ ਦਿਖਾਉਣਾ, ਛੱਤ ਵੀ ਕਾਫੀ ਗੰਦੀ ਸੀ ਗੱਡੀ ਦੀ ਤੇ ਨਵੀਂ ਬਣ ਗਈ ਮਹਾਰਾਜ। ਓਕੇ।